ਹਰਮਨ, ਕੰਮ ਹੇਰ, ਕੰਮ ਹੇਰ।
ਹਾਂ ਬੇਬੇ।
ਦੁੱਧ ਪੀ ਕੇ ਵੇਖ ਤੇ ਖੱਟਾ ਤਾਂ ਨਹੀਂ।
ਬੇਬੇ, ਬਹੁਤ ਟੇਸਟੀ ਆ।
ਉਹ ਕੁੱਤੇ ਨੇ ਕਿਉਂ ਨਹੀਂ ਪੀਤਾ?
ਚਲੋ ਬਈ, ਕਹਿੰਦੇ ਚੱਲ ਪਏ। ਹਾਂਜੀ ਫਾਦਰ ਸਾਹਿਬ, ਚੱਲ ਪਏ ਜੀ?
ਹਾਂਜੀ, ਚੱਲ ਪਏ ਜੀ।
ਪੂਰੀ ਚੜਾਈ ਆ ਵਾ ਪੂਰੀ ਹੈ। ਲੈਜਰ ਪਾ ਲਿਆ ਡੈਡੀ ਨੇ। ਮੰਮੀ ਵੇਖ ਲੈ, ਜਾਣ ਕੇ ਠੰਡ ਪਾ ਨਾ ਲੱਗੇ, ਉਹ ਤਾਂ ਲੈਣੀ ਹੀ ਲੈਣਾ।
ਠੰਡ ਅੱਜ ਹੈ ਵੀ।
ਅੱਗੇ ਠੰਡ ਲੱਗਦੀ ਨਹੀਂ ਗੀ।
ਉਹ ਠੰਡ ਲੱਗਦੀ, ਘਰੇ ਤਾਂ ਟੋਪੀ ਟਾਪੀਆਂ ਲੈ ਲਈਦੀਆਂ।
ਸੋ ਲਓ ਵੀ ਮਿੱਤਰੋ, ਤਿਆਰੀ ਆ, ਪਰ ਮੇਰੇ ਨਾਲ ਜਿਹੜਾ ਮਾੜੀ ਹੋਈ ਨਾ ਮੇਰੇ ਨਾਲ ਜਿਹੜੀ।
ਤੂੰ ਆਪ ਹੀ ਕੀਤੀ ਮਾੜੀ।
ਮੇਰਾ ਦੁਬਈ ਵਾਲਾ ਸ਼ੇਕ ਬਣ ਲੱਗਾ, ਕੁੜਤਾ ਹੀ ਸੜ ਗਿਆ ਮੇਰਾ ਸਾਰਾ।
ਦੁਬਈ ਵਾਲੇ ਨੇ ਹੀ ਸਾੜਿਆ।
ਇਹਦਾ ਬਨਾਨਾ ਸ਼ੇਕ ਹੀ ਬਣ ਗਿਆ, ਦੁਬਈ ਵਾਲਾ ਸ਼ੇਕ ਤਾਂ ਕੀ ਬਣਿਆ। ਉਹ ਬਖੂਰ ਲਾਉਣ ਲੱਗਾ, ਕੀ ਲਾਉਂਦੇ ਨੇ? ਬਖੂਰ ਆ।
ਪਤਾ ਨਹੀਂ ਬਖੂਰ ਆ ਤੇ ਕਪੂਰ ਆ।
ਆਈ ਯਾਰ, ਨੁਕਸਾਨ ਹੀ ਹੋ ਗਿਆ। ਇੱਕ ਹੀ ਪਾਇਆ ਅਜੇ ਤਾਂ, ਪਾਇਆ ਵੀ ਕਾਹਦਾ ਅੱਜ ਪਾਇਆ ਪਹਿਲੀ ਵਾਰ ਮੈਨੂੰ ਲੱਗਦਾ ਅਜੇ। ਚਲੋ।
ਮਾੜਾ ਜਿਹਾ ਉਹ ਕਰਾ ਦੀ।
ਨਜ਼ਰ ਲੱਗਣੀ ਸੀ, ਚੱਲ।
ਚੱਲ, ਨਜ਼ਰ ਨਹੀਂ ਲੱਗਦੀ, ਨਜ਼ਰ ਨਹੀਂ ਲੱਗਦੀ ਮੰਮੀ ਹੁਣ।
ਨਜ਼ਰ ਵੱਟੂ ਬਣ ਗਈ।
ਵੇਖ ਲਓ, ਮੈਨੂੰ ਹੈ ਨਹੀਂ ਕੋਈ ਚੱਕਰ, ਮੈਂ ਪਾਟਾ ਵਾ ਨਹੀਂ ਪਾਟਾ, ਫਿਰ ਐ ਤੁਰ ਪਿਆ ਤੁਹਾਡੇ ਨਾਲ ਮੈਂ। ਹੈ ਰੈਡੀ?
ਫੈਸ਼ਨ ਤਾਂ ਪੂਰਾ ਹੀ ਲਾ ਨਹੀਂ ਸਕਦਾ ਸ਼ਰਮ ਆਉਂਦੀ। ਹੁਣ ਲਾ ਨਹੀਂ ਸਕਦਾ, ਤਿਆਰ ਹੋਇਆ ਨਵਾਂ ਸੂਟ ਸੀ।
ਹੈ।
ਭਾਜੀ ਨਾਲ ਦੀ ਬੰਨੀ ਤੇ ਤਾਂ ਨਹੀਂ ਲਾਇਆ, ਹੁਣ ਪਾਵਾਂ ਕਿਹੜਾ?
ਰੋਈ ਤਾਂ ਮਾੜੀ ਮੇਰੇ ਨਾਲ ਬਖੂਰ ਲਾਉਂਦਾ ਸੀਗੇ, ਧੂਆਂ ਜਿਹਾ ਲਾ ਕੇ।
ਨਜ਼ਰ ਨਹੀਂ ਲੱਗਦੀ।
ਬਸ ਇੰਨਾ ਲੋਕਾਂ ਨੂੰ ਕਹਿੰਦੇ ਬਈ ਇਹ ਥੱਲੇ ਇੱਧਰ ਨਹੀਂ ਵੇਖਣਾ, ਤਾਂ ਵੇਖਣਾ।
ਹਾਂ, ਉੱਥੇ ਮੈਂ ਕਿਹਾ ਮੈਂ ਦੱਸਣਾ ਹੀ ਨਹੀਂ, ਇਹ ਦੱਸਾਂਗੇ ਫੇਰ ਹੀ ਆ, ਇਹ ਤਾਂ ਆਪਾਂ ਨੀ ਦੱਸਣਾ।
ਉੱਥੇ ਗੋਡੇ ਜੇ ਨੂੰ ਹਿਲਾਈ ਜਾਈ ਕਮੀਜ਼ ਆਪੇ ਹਿੱਲੀ ਜਾਈ।
ਹੈ।
ਉਹਨੂੰ ਲੱਤ ਜੀ ਨੂੰ ਹਿਲਾਈ ਜਾਈ ਕਮੀਜ਼।
ਹਾਂ, ਜਦ ਮੋੜ ਕੇ ਉੱਥੇ ਬਹਿ ਜਾਣਾ, ਮੈਂ ਚੁੱਪ ਕਰਕੇ ਬਹਿ ਜਾਣਾ। ਇੱਥੇ ਮੈਂ ਟੈਂਟ ਵਾਲਾ, ਉਹਨੇ ਕੱਪੜਾ ਟੈਂਟ ਵਾਲਾ ਥੱਲੇ ਰੱਖ ਕੇ ਟੇਬਲ ਉੱਪਰ ਟੈਂਟ ਵਾਲਾ ਕੱਪੜਾ ਰੱਖ ਲੈਣਾ।
ਉਹ ਗੋਡੇ ਥੱਲੇ ਵਿੱਚ ਵੜ ਜਾਣੇ ਆ।
ਹੋਰ ਤਾਂ ਹੀ।
ਭੈਣ ਜੀ।
ਮੈਂ ਤਾਂ ਕਦੋਂ ਦੀ ਉੱਠੀ।
ਅੱਛਾ ਭੈਣ ਜੀ, ਅੱਜ ਬੰਦੇ ਆ ਗਏ ਪੂਰੇ?
ਕੋਈ ਨਹੀਂ ਆਏ।
ਬੰਦੇ ਵੇਖ ਲਓ, ਉੱਥੇ ਪੂਰੇ ਚੱਲਣ ਦਾ ਆ। ਸੁਣਿਆ ਕਰੋ, ਇੱਕ ਸੰਸਾਰੀ ਇੱਕ।
ਕਿਉਂ ਇਹ ਨਹੀਂ ਹਟਦੀਆਂ ਬੀਬੀਆਂ ਹੱਥ ਕਰਾਉਣੋਂ? ਇਹ ਟਾਈਮ ਨਾਲ ਹੀ ਹੋ ਜਾਂਦੀਆਂ ਇਕੱਠੀਆਂ। ਚਾਹ ਦਾ ਵੱਡਾ ਕੇਤਲਾ ਲੈ ਆਉਂਦੀਆਂ ਵਾ ਤੇ ਬਸ ਠੀਕ ਆ, ਨਾਲੇ ਪੀਵੀ ਜਾਂਦੀਆਂ, ਨਾਲੇ ਜਿੰਨਾ ਚਿਰ ਉਹ ਕੇਤਲੀ ਨਹੀਂ ਮੁੱਕਦੀ, ਉਹਨਾਂ ਚਿਰ ਇਹਨਾਂ ਦੀਆਂ ਗੱਲਾਂ ਨਹੀਂ ਮੁੱਕਦੀਆਂ। ਇੱਧਰ ਵੇਖ ਸਕਦੇ ਤੁਸੀਂ, ਮੇਨ ਆ ਸਾਡੀ ਹੈਗੀ ਆ, ਠੀਕ ਆ, ਨਿੱਕੀ mummy. She is my big mom, she is my wife. ਮੋਟੂ ਜੀ, ਇੱਧਰ ਹੋਵੋ ਤੁਸੀਂ ਥੋੜਾ ਜਿਹਾ, ਤੁਸੀਂ ਰਾਹ ਦੇ ਵਿਚਾਲੇ ਆ ਰਹੇ।
ਮੈਂ ਕੱਲੀ।
ਤੇ ਉਹ ਪਰੇ ਤੁਸੀਂ ਅਨਨੋਨ ਐਂਟੀਟੀ, ਉਹ ਨਹੀਂ ਤੁਸੀਂ ਵੇਚ ਸਕਦੇ। ਕੋਈ ਨਹੀਂ, ਘਰੇ ਕੰਮ ਕਰਨ ਵਾਲੇ ਐਕਸਟਰਾ ਵਾਧੂ ਬੰਦੇ ਹੁੰਦੇ ਹੀ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਆ ਭੈਣ ਜੀ, ਵਿਖਾਇਓ ਸੂਟ ਕਿਹੜਾ ਲਿਆਂਦਾ। ਉਹ ਭੈਣ ਜੀ ਗੁੱਸਾ ਕਰਕੇ, ਭੈਣ ਜੀ ਹੁਣ ਵੇਖੋ ਹੈ। ਮੰਮੀ ਜੀ, ਨਿੱਕੀ ਮੰਮੀ, ਨਿੱਕੀ ਮੰਮੀ ਨੂੰ ਬੁਲਾਇਆ, ਵੱਡੀ ਮੰਮੀ ਜੀ ਤੁਹਾਨੂੰ ਨਹੀਂ ਬੁਲਾਇਆ। ਨਿੱਕੀ ਮੰਮੀ ਆ ਓਏ, ਨਿੱਕੀ ਮੰਮੀ, ਨਿੱਕੀ ਮੰਮੀ ਦੀ ਗੱਲ ਹੀ ਨਹੀਂ ਸੁਣੀ। ਓ ਆ ਇਹ ਇਹਨਾਂ ਦੀ ਕੁੜੀ ਆ ਬਈ, ਇਹ ਇਹ ਦੋ ਮੰਮੀਆਂ ਦੀ ਇੱਕ ਕੁੜੀ ਆ ਇਹ। ਰੋਸੀ ਜਾਂਦੀ ਆ ਓਏ, ਕਿਉਂ?
ਨਾ ਹਟੇ ਨਾ, ਤੋੜ ਕੇ ਹੀ ਹਟੀ ਤੂੰ ਕੁੜੀਏ। ਅੱਗੇ ਉਹਦਾ ਇੱਕ ਐਵੇਂ ਦਾ ਟੁੱਟ ਗਿਆ ਸੀ ਉਹ ਹੈਲੀਕਾਪਟਰ ਜੇ ਜੱਡਾ ਤੇ ਹੀ ਉਹਦੇ। ਲੈ ਕਰਤਾ ਹੀ ਕੰਮ, ਨਹੀਂ ਹਟੀਆਂ।
ਦੱਸ ਦੇ, ਦੱਸ ਦੇ, ਜਾਣਾ ਕਿ ਨਹੀਂ ਟਰੈਡਮਿਲ ਤੇ? ਦੱਸ ਦੇ,
ਓਏ ਹੋਏ,
ਦੱਸ ਦੇ।
ਚਲੇ ਜੂੰਗੀ।
ਚੱਲ ਚੱਲੀਏ ਫਿਰ।
ਛੱਡ ਜੀ।
ਅੱਜ ਨਾ ਬਹਾਨਾ ਲਾ, ਅੱਜ ਰੋਟੀਆਂ ਦਾ ਬਹਾਨਾ ਨਹੀਂ ਲਾ ਸਕਦੀ, ਅੱਜ ਰੋਟੀਆਂ ਦਾ ਬਹਾਨਾ ਨਹੀਂ ਲਾ ਦੇ, ਚੱਲ।
ਮੰਮੀ ਇਹ ਵੀਡੀਓ ਕਾਲ ਤੇ ਵੇਖ ਲੈ ਤੈਨੂੰ ਵਿਹਲੀ ਬੈਠੀ ਨੂੰ।
ਚੱਲ।
ਰੋਟੀਆਂ ਤਾਂ ਪਕਾਉਣੀਆਂ ਹੀ ਵਿਹਲੀ ਤੇ ਫਿਰ ਮੈਂ ਬੈਠੀ।
ਚੱਲ। ਚੱਲ ਚੱਲ, ਟ੍ਰੈਡਮਿਲ ਤੇ ਚੱਲ। ਆ ਵੇਖ ਲਓ ਜੀ, ਨਵਾਂ ਸਾਲ ਚੜਿਆ ਨਹੀਂ, ਸੂਟਾਂ ਦਾ ਲੜੂ। ਅੱਗ ਗਜਰੇਲਾ ਖਾਈ ਜਾਂਦੀ ਚੋਰੀ ਚੋਰੀ।
ਤੇ ਮੈਂ ਉਹਦੇ ਬੜੇ ਟਾਈਮ
ਕੀ ਖਾਂਦੇ ਇਹ ਉਹ ਦੱਸ। ਇਹ ਉਹ ਗਜਰੇਲਾ ਖਾਈ ਜਾਂਦੀ ਚੋਰੀ ਚੋਰੀ।
ਤੇਰੇ ਲਈ ਵੀ ਬਣਾ ਲਾਂਗੇ ਐਵੇਂ ਦਾ ਇੱਕ।
ਆਪਦੀ ਕੁੜੀ ਇਹਦੀ ਤੀਲੇ ਵਰਗੀ ਤੇ ਆਵੇ ਮੱਝ ਬਣੀ ਜਾਂਦੀ।
ਹਾਂ, ਆਪਣੇ ਮੀਆਂ ਨੇ ਕਰਕੇ ਦਿੱਤਾ ਸਾਰਾ ਵਰਕ ਅੱਗੇ ਪਿੱਛੇ।
ਆ ਵੇ ਵੇ ਵੇ,
ਮੈਂ ਪਾ ਕੇ ਰੀਲ ਪਾਉਂਗੀ ਅੱਜ।
ਲੈ ਤੇ ਉਹਦੇ ਨੀ ਲੱਗਦਾ।
ਅਮਨ ਮੰਮੀ
ਤੂੰ ਵੀ ਤੇ ਲੱਗ ਜਾਂਦਾ ਏ। ਓਏ ਹਾਂ,
ਕਿਸੇ ਪਾਸੇ ਤਾਂ ਸਿੱਧਾ ਚੱਲਿਆ ਕਰ ਤੇ ਕਿਸੇ ਪਾਸੇ ਤਾਂ ਸਿੱਧਾ।
ਜਾਂਦਾ ਕਿੱਧਰ ਨੂੰ ਤੂੰ ਹੁਣ? ਇੱਧਰ ਖੜ, ਇੱਥੇ ਖੜ, ਸਾਹਮਣੇ ਖੜ। ਹੁਣ ਗੱਲ ਨਹੀਂ ਆਉਂਦੀ ਤੈਨੂੰ। ਕਰ ਮੰਮੀ ਦੱਸ ਇਹਨੂੰ ਆ।
ਨਹੀਂ, ਉਹ ਅੰਨੇ ਵਾਹ ਰੱਜ ਕੇ ਲੱਗ ਪੈਂਦਾ ਵਾ।
ਖਾਂਦਾ ਕੀ ਇਹੋ ਜਿਹਾ ਏ?
ਡੱਬੀਆਂ ਵੀ ਨਹੀਂ ਦੀਦੀਆਂ।
ਦਾ ਮੂੰਹ ਬੰਨ ਲਿਆ।
ਹੁਣ ਮੂੰਹ ਵੜੇੜ ਲਿਆ।
ਮੂੰਹ, ਸ਼ਰਮ ਨਹੀਂ ਆਉਂਦੀ ਤੈਨੂੰ? ਮੂੰਹ ਬੰਨ ਲਿਆ ਹੁਣ। ਉਹ ਭਰਾਵਾ, ਬਾਥਰੂਮ ਦੀ ਜਿਹੜੀ ਇਲੈਕਟ੍ਰਿਸਿਟੀ ਡੱਬੀ ਨਾ ਦੱਬਦੀ ਸਿਹਤ ਨੂੰ ਆਉਂਦਿਆਂ ਕੱਲ ਕੱਢੀ ਇੱਕ ਅੱਧੀ ਦੱਬਦੀ, ਉਹਨਾਂ ਟਾਇਲ ਲਾ ਦੇਣ ਲੱਗੇ ਸੀ ਵਾਹ ਵਾਹ। ਹੋਰ
ਅਸੀਂ ਫੇਰ ਪਟਾਈ ਉਹਦੇ ਤੋਂ, ਪਾਣੀ ਪਾ ਪਾ ਅਸੀਂ ਡੱਬੀਆਂ
ਬਸ ਕਿ ਮੇਰਾ ਪਤਾ ਨਾ ਲੱਗ ਜੇ ਮੈਂ ਕੌਣ ਆ। ਹਾਂ, ਲੱਕੀ ਲੱਕੀ ਹੋਈ ਪਈ ਐ। ਕਿੰਨੇ ਮਿੰਟ ਸਹੀ ਦੱਸੀ, ਸੌਂ ਖਾ ਕੇ। ਪੰਜ ਮਿੰਟ ਹੀ ਝੂਠੀਏ। ਆ ਵੇਖ ਮੰਮੀ ਦੇ ਸਪੋਰਟਰ। ਮੰਮੀ, ਮੈਂ ਤੈਨੂੰ ਦੱਸਤਾ, ਅੱਠ ਤੋਂ ਦਸ ਮਿੰਟ ਚੜਨਾ, ਚਲਾਕ ਜੀ ਆਵੇ।
ਮੰਮੀ ਆ ਇੰਨੇ ਭਾਂਡਾ ਭੰਨੇ, ਮੈਂ ਤਾਂ ਕਿਹਾ ਸੀ ਚੜ ਗਈ।
ਇਹ ਬਹੁਤ ਐਵੇਂ ਕਹਿੰਦੀ ਸੀ ਮੰਮੀ ਨੇ ਲਾਲੀ ਲਾਲੀ ਹੋਈ ਆ ਕਿਰਪਾ, ਤੁਰੇ ਆ ਮੈਡਮ, ਬਹੁਤ ਫਰਕ ਪੈ ਗਿਆ। ਹਾਂ, ਵਧਾ- ਹੁਣ ਸਪੀਡ ਵਧਾ ਲੈਂਦੇ ਮੈਡਮ। ਘਟਾਈ ਜਾਨੀ, ਘਟਾਈ ਜਾਨੀ, ਵਧਾਈ ਕਿ ਘਟਾਈ ਆ? ਫਰਕ ਪੈਂਦਾ ਜਾਂਦਾ ਹੌਲੀ ਹੌਲੀ। ਬਾਬੇ ਆ ਚੁੱਕੇ ਆ। ਇਹ ਰਸੋਈ ਤੋਂ ਬਾਅਦ ਤੁਹਾਨੂੰ ਕੰਮ ਬੜਾ ਮਿਲਣਾ ਜੇ।
ਹਾਂ ਵਾਹ, ਮੈਂ ਤੈਨੂੰ ਕਿਹਾ ਦਵਿੰਦਰ, ਜੈ ਜੈਕਾਰ ਹੋ ਜਾਣੀ ਆ। ਸ਼੍ਰੀ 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 ਇੱਕ ਸੌ ਗਿਆਰਾਂ ਬਾਬਾ ਗੱਗੂ ਜੀ।
ਹਾਂਜੀ ਹਾਂਜੀ, ਵੈਰੀ ਗੁੱਡ। ਆ ਵੇਖੋ ਜੀ, ਰਸੋਈ ਦੇ ਅੰਦਰ ਅਸੀਂ ਵੁਡਨ ਵੁਡਨ ਦੇ ਵਿੱਚ ਕੰਮ ਕਰ ਰਹੇ ਜੀ। ਮਤਲਬ ਬਾਹਰ ਵੁਡਨ, ਅੰਦਰ ਵੀ ਵੁਡਨ ਦੀ ਲੁੱਕ ਦੇਤੀ ਸਰਮੈਕੇ 'ਚ, ਪਰ ਬਾਹਰ
ਫਿਨਿਸ਼ਿੰਗ ਆ ਵੇਖੋ, ਪਿੱਛੇ ਪਾਣੀ ਪਾਣੀ ਪਾ ਲਓ ਵਿੱਚ ਵਿੱਚ ਪਾਣੀ ਪਾ ਲਓ ਭਲਾ ਵਿੱਚ ਐਮ ਐਮ ਦੀ।
ਅਹ, ਆਏ ਆ ਕੰਮ ਕਰਨੇ ਪੂਰੇ ਪੱਕੇ, ਚੱਕਦੇ ਆ ਗਰੀਬੀ।
ਆ ਦੇਖ, ਗਰੰਟੀ ਆ, ਪਾਣੀ ਖੜਾ ਦੇ ਚ ਬਾਈ, ਜੇ ਬਾਹਰ ਨਿਕਲ ਗਿਆ।
ਵੈਰੀ ਗੁੱਡ। ਇਹੋ ਤਾਂ ਗਰੰਟੀਆਂ ਲੈਣੀਆਂ ਪਰ ਨਹੀਂ, ਅਸੀਂ ਤਾਂ ਡੀਕੋ ਕਰਾਵਾਂਗੇ, ਵਾਟਰਪ੍ਰੂਫ ਕਰਾਵਾਂਗੇ ਭਰਾਵਾ ਇਹਨੂੰ ਪੂਰਾ।
ਠੀਕ ਆ ਬਈ, ਪਿੱਛੋਂ ਵੇਥ ਮੁੱਥ ਨਹੀਂ ਹੈਗੀ ਕੋਈ।
ਠੀਕ ਆ ਮਾਹੌਲ ਐ ਇਹਦਾ ਤਾਂ ਬੇੜਾ ਵੇਖ, ਗਾਣੇ ਵੇਖ ਕਿੱਥੇ ਸੁਣਦੇ ਆ। ਅੱਜ ਤੂੰ ਚਾਹ ਤੋਂ ਕਿਵੇਂ ਰਹਿ ਗਿਆ ਉਹ ਦੱਸ, ਚਾਹ ਤੋਂ ਕਿਵੇਂ ਰਹਿ ਗਿਆ ਇਹ?
ਉਹ ਚਾਹ ਮੈਂ ਚਲਾ ਗਿਆ ਉਧਰ।
ਹਾਂ,
ਚਾਹ ਲੈ ਕਰ ਆਇਆ, ਤੈਨੂੰ ਟੋਪੀ ਵਾਲੇ ਨੂੰ ਛੋੜ ਗਿਆ, ਚਾਹ ਲੈ ਗਿਆ।
ਉਹ ਮਾਮਾ ਤੂੰ ਤਾਂ ਟਿਕ ਟਿਕ ਬੰਦ ਕਰ ਦੇ, ਢਾ ਢਾ ਕਰੀ ਜਾਂਦਾ। ਆਹ ਵੇਖੋ ਇਹਨਾਂ ਨੇ ਆ ਮਤਲਬ ਬਹੁਤ ਸੋਹਣੀ ਸਫਾਈ ਨਾਲ ਕੰਮ ਕਰਦੇ ਆ। ਇਹਨਾਂ ਦਾ ਮੈਂ ਨੰਬਰ ਸ਼ੇਅਰ ਕਰੂੰਗਾ ਮੈਂ, ਪਰ ਇਹ ਇਹਨੂੰ ਨਾ ਲਾਇਓ, ਇਹਦਾ ਬੇੜਾ ਕਰਕੇ ਆ ਆ ਇਹਦਾ ਇਹਦਾ ਹਾਂ, ਦਬਾ ਕੇ ਲਾਈਕ ਕਰ ਦੀਜੀਏ ਪੂਰਾ ਪੂਰਾ।
ਪੂਰਾ ਲਾਈਕ ਕਰੋ ਦਬਾ ਕੇ।
Good morning. ਬਸ ਅੱਜ ਆਹ ਨੁੱਕਰ ਜੀ ਕੰਪਲੀਟ ਹੋ ਜੇ ਨਾ ਤੇ ਕੱਲ ਨੂੰ ਆਪਾਂ ਅੱਛਾ ਜਿਹਾ ਫਰੰਟ ਦਾ ਵਲੌਗ ਪਾਵਾਂਗੇ। ਚੱਕਾਂ ਗਰੀਬੀ, ਠੀਕ ਆ, ਚੱਕਦਾਂ ਗਰੀਬੀ। ਹਾਂਜੀ, ਓ ਨੌਜਵਾਨ ਗੱਭਰੂ
ਪੂਰੀ ਠੋਕ ਕੇ ਚਕੀਨੀ ਲਾ ਕੇ ਆਇਆ।
ਵੀਰ ਵੀ ਨਾਲ ਆ, ਇਹ ਵੀ ਸਾਡੀ ਕੈਟਾਗਰੀ 'ਚ ਹੀ ਆਉਂਦਾ ਕਾਕੇ, ਇਹ ਵੀ ਆਪਣੀ ਕੈਟਾਗਰੀ 'ਚ ਹੀ ਆਉਂਦਾ, ਭਾਵੇਂ ਜਦੋਂ ਠੰਡ ਹੁੰਦੀ ਪੱਗ ਬੰਨ ਲੈਂਦਾ। ਮਾਮਾ ਲੈ ਬਸ ਕਰ ਖਿੱਚ।
ਇੱਕ ਸੌ ਪੰਤਾਲੀ, ਇੱਕ ਸੌ ਪੰਤਾਲੀ ਫੁੱਟ ਮੱਥਾ, ਡੇਢ ਸੌ ਫੁੱਟ ਲਾਮ
ਇੱਕ ਸੌ ਪੰਤਾਲੀ ਫੁੱਟ ਮੱਥਾ ਵਾ, ਰੂੜੀ ਤਿੱਕਰ,
ਡੇਢ ਸੌ ਫੁੱਟ ਲੈ।
ਬਹੁਤ ਕੋਸਟ ਲੱਗੀ ਜੀ ਕੋਠੀ ਤੇ। ਆਪਾਂ ਨਕਸ਼ਾ ਦਾ ਕੰਮ ਸ਼ੁਰੂ ਕਰ ਲਿਆ ਵਾ ਤੇ ਸੋਢੀ ਆਪਾਂ ਕੰਮ ਤੇ ਰੱਖ ਲਿਆ ਵਾ। ਅਬ ਮੈਨੂੰ ਤੁਸੀਂ ਮੈਸੇਜ ਕਰਨਾ ਵਾ, ਕੰਮ ਤੁਹਾਡਾ ਵੇਖਣ ਇਹ ਆਊਗਾ, ਠੀਕ ਆ? ਤੇ ਨਕਸ਼ੇ ਨੁਕਸ਼ੇ ਤੁਹਾਨੂੰ ਬਣਾ ਕੇ ਦੇਵਾਂਗਾ ਅੰਡਰ ਮੇਰੇ, ਠੀਕ ਆ ਨਾ? ਆਪਾਂ ਘਰ ਆਪ ਬਣਾਇਆ, A to Z ਆਪਾਂ ਚੀਜ਼ਾਂ ਬਣਾਈਆਂ। ਇੱਥੇ ਆਪਾਂ ਘਰ ਸ਼ੁਰੂ ਕਰਾ ਰਹੇ ਹਾਂ ਮਨਦੀਪ ਖੋਸਾ ਕਾ, ਮਤਲਬ ਸਾਡੀ ਭੈਣ ਕਾ। ਇਹ ਚੈੱਕ ਕਰਾ ਸਕਦੇ ਰਵਿੰਦਰ ਵੀਰ, ਤੁਸੀਂ ਜਾਣਦੇ ਹੋਵੋਗੇ। ਇਹਨਾਂ ਨੇ ਹੁਣ ਪਹਿਲਾਂ ਸਾਡੀਆਂ ਭਰਤੀਆਂ ਪਾਈਆਂ, ਅੱਜ ਆਪਦੀ ਕੋਠੀ ਦੀ ਭਰਤੀ ਪਾਉਣਗੇ ਹੁਣ। ਤੇ ਨਾਲ ਆਪਣਾ ਜਿਹੜਾ ਰੱਖਿਆ ਵੀਰ, ਬਾਰਾਂ ਹਜ਼ਾਰ ਤਨਖਾਹ ਤੇ ਰੱਖਿਆ ਤੁਹਾਡੀ ਆਪਾਂ। ਮੰਗਦਾ ਜ਼ਿਆਦਾ ਹੀ ਸੱਤਰ ਹਜ਼ਾਰ ਮੰਗਦੇ, ਮੈਂ ਬਾਰਾਂ ਦੇ ਬਣਾ ਲਿਆ ਇਹਨੇ।
ਬਸ ਠੀਕ ਹੈ।
ਹੁਣ ਡਿਸਕਸ ਕਰਕੇ ਉਹਨਾਂ ਦਾ ਦਿਲ ਤੋੜੀ ਜਾਂਦਾ, ਪੈਸੇ ਜ਼ਿਆਦਾ ਦੱਸੀ ਜਾਂਦਾ। ਮੈਂ ਗੱਲ ਕਰੂੰਗਾ ਫਿਰ ਮੰਨ ਜਾਣਗੇ। ਇਸ ਨਾਲ ਅੱਜ ਦੀ ਸਨੈਪਚੈਟ ਖਤਮ ਹੁੰਦੀ ਆ। ਤੁਸੀਂ ਚੈੱਕ ਕਰ ਸਕਦੇ, ਕਾਪੀ ਕੂਪੀ ਆਪਾਂ ਲੈ ਲਈ, ਲਿਖਣਾ ਆਪਾਂ ਨੂੰ ਆਉਂਦਾ ਨਹੀਂ। ਮਗਰ ਉਹ ਇੱਕ ਆਪਾਂ ਉਹ ਵੀ ਰੱਖਿਆ ਜੀ, ਇਹ ਗੱਡੀ ਚਲਾਉਂਦਾ ਜੀ, ਬਸ ਇਕੱਲੀ ਗੱਡੀ ਚਲਾਉਂਦਾ ਜੀ। ਤੇ ਆਹ ਵੀਰ ਜਿਹੜਾ ਵੀਡੀਓ ਬਣਾਉਂਦਾ, ਇਹ ਇਕੱਲੀ ਵੀਡੀਓ ਬਣਾਉਂਦਾ ਜੀ। ਭਾਈ ਬਾਰਾਂ ਹਜ਼ਾਰ ਤੇ ਰੱਖਿਆ, ਕੋਈ ਜ਼ਿਆਦਾ ਪੈਸੇ ਤੇ ਨਹੀਂ ਦੇਈ ਤੈਨੂੰ। ਨਕਸ਼ੇ ਨੁਕਸ਼ੇ ਸਹੀ ਬਣਵਾ ਦੇ ਪੂਰੇ।
ਅੱਜ ਤੱਕ ਗੋਲ ਮਟੋਲ ਹੈ। ਅੱਜ ਬੀਬੀ ਚੱਲੀ ਆ ਕਿਤੇ ਹੈ ਤੂੰ?
ਭਰਾਵਾ ਫੁੱਲਾਂ ਤੇ ਚੱਲੀਆਂ।
ਓ ਅੱਛਾ, ਦੋਵੇਂ ਮੰਮੀਆਂ ਹੀ ਚੱਲੀਆਂ। ਲੈ ਨਿੱਕੀ ਮੰਮੀ ਵੀ ਆ ਗਈ ਆ। ਓ ਵੇ ਤੂੰ ਕਿੱਧਰ ਨੂੰ ਚੱਲੀਆਂ ਭੈਣ ਜੀ ਤੁਸੀਂ? ਆ ਵਧੀਆ ਕੰਮ ਦਾ ਕੰਮ, ਨਾਲੇ ਹਨਾ ਨਿੱਘ ਦਾ ਨਿੱਘ। ਠੀਕ ਆ।
ਰੋਟੀਆਂ ਪਕਾ ਲਾ ਤੂੰ ਚੁੱਲ੍ਹੇ ਅੱਗੇ ਬਹਿ
ਨਹੀਂ, ਬੜੀਆਂ ਸੋਹਣੀਆਂ, ਬੜੀਆਂ ਬੀਬੀਆਂ ਵਧੀਆ ਲੱਗਦੀਆਂ ਕੰਮ ਕਰਦੀਆਂ।
ਨਹੀਂ ਵੀ ਤੂੰ ਆਪ ਚੁੱਲ੍ਹੇ ਅੱਗੇ ਬਹਿ ਜਾ।
ਕਿਉਂ ਹਵਾ ਵਗੀ ਜਾਂਦੀ ਅੱਜ?
ਲਾ ਕੇ ਰੋਟੀਆਂ ਖਵਾ ਦੇ।
ਅੱਜ ਕੱਲ ਨਾ ਹਵਾ ਜ਼ਿਆਦਾ ਠੰਡੀ ਵਗ ਰਹੀ ਤੇ ਬੀਬੀਆਂ ਨੂੰ ਲੱਗ ਵੀ ਬਹੁਤ ਰਹੀ ਆ, ਤਾਂ ਹੀ ਚੂੰ ਚੂੰ ਬੋਲਦੀਆਂ। ਮੂਦੀਆਂ ਵੀ ਨਾਲ ਹੀ ਪਈਆਂ ਹੁੰਦੀਆਂ ਬਾਅਦ ਚੋਂ। ਇਹ ਕੀ ਕਹਿੰਦੀ ਆ? ਐ ਇਹਨੇ ਲਾਈ ਆਡਾ ਕੇ ਲਾਗੇ।
ਲਓ ਜੀ, ਆਪਾਂ ਸੂਪ ਕਲਾ ਡਾਈਟ ਤੇ ਆਪਾਂ ਮੰਮੀ ਨੇ ਖਾਣਗੇ ਮਨਚੂਰੀਅਨ ਤੇ ਪਾਸਤਾ।
White sauce pasta.
ਲਓ ਜੀ, ਆਪਾਂ ਡਾਈਟ ਤੁਹਾਨੂੰ ਪਤਾ ਆਪਾਂ ਛੱਡਤਾ ਸਾਰਾ ਕੁਝ। ਮੜਾ ਜਿਹਾ ਨਹੀਂ, ਮੈਨੂੰ ਪਤਾ ਦੋ ਪਲੇਟਾਂ ਭਰ ਕੇ ਖਾਣੀਆਂ।
ਆਰਾਮ ਸੇ।
ਕੀ ਗੱਲ, ਉੱਪਰ ਰੇਂਜ ਨਹੀਂ ਸੂਟਾਂ ਦੀ?
ਨਹੀਂ ਭਰਾਵਾ, ਔਖੇ ਜਿਹੇ ਹੋ ਕੇ ਬੈਠੇ, ਪਹਿਲਾਂ ਲੱਕ ਹੋ ਕੇ ਨੀਵਾਂ ਕਰਨਾ
ਲਓ
ਸੂਟ ਦੂਰੋਂ ਵੇਖਣਾ ਪੈਣਾ, ਨੇੜੇ ਹੋ ਕੇ ਕਹਿੰਦੇ ਵੇਖਣਾ ਸੂਟ।
ਵੇਖਦੇ
ਲਓ ਜੀ, ਇਹ ਭੈਣ ਜੀ ਪਸੀਨੇ ਦਾ ਦੁਪੱਟਾ ਜੀ।
ਪਸੀਨੇ
ਪਸੀਨਾ ਫਿਰ ਗਰਮੀ ਦਾ ਬੁਰਾ ਹਾਲ ਜਿਹਾ ਕਰਨਾ।
ਕੀ ਕਹਿੰਦੇ ਹੁੰਦੇ ਆ, ਪਸ ਪਸ਼ਮੀਨਾ ਹੁੰਦਾ ਬਾਈ?
ਪਸੀਨਾ
ਹਾਂ, ਪਸ਼ਮੀਨੇ ਦਾ।
ਕੋਟਨ ਦਾ ਕੀ ਹੁੰਦਾ?
ਲਓ ਜੀ, ਇਹ ਜੋਰਜੱਟ ਸਮਰੀਨ ਦਾ, ਸਮਰੀਨ
ਆਹ ਕਾਹਦਾ ਵਾ? ਜੋਰ ਜੱਟ ਦਾ, ਜੱਟ ਦਾ ਕੱਪੜਾ ਹੈ।
ਕਿਹਦਾ? ਸਮਰੀਨ ਕਿਹਦਾ?
ਇਹ ਸ਼ਿਮਰ, ਗਲਾਸ ਸ਼ਿਮਰ।
Shimmer shimmer
ਅੱਛਾ, ਬੜੀਆਂ ਆਈਟਮਾਂ ਆਈਆਂ ਹੁੰਦੀਆਂ, ਆਪਣੇ ਤਾਂ ਇੱਕੋ ਹੀ ਹੁੰਦੀਆਂ ਨਾ ਆਈਟਮ ਜੀ, ਕਾਟਨ ਜਾਂ ਆਪਣੀ ਜੀ ਆਏ
ਆਪਣੀ ਕਾਟਨ ਕਰ ਲਈ।
ਕਾਟਨ ਕੋਈ ਨਹੀਂ, ਕਿੰਨੇ ਆਉਂਦੇ ਤੁਹਾਡੇ ਵੀ ਬਥੇਰੇ ਹੁੰਦੇ ਆ।
ਬਸ ਤੇ ਪੇਪਰ ਕਾਟਨ ਹੁੰਦੇ।
ਲੈ ਜਗੀਰਾ, ਹੁਣ ਜਗੀਰਾ ਆ ਗਿਆ ਕੋਈ। ਜਗੀਰਾ ਲਿਆ ਬਈ, ਮਚਿੱਤਰ ਬਾਜੂ ਲੈ ਲੈ ਜਗੀ
ਬੜੇ ਨਾ ਆਏ, ਬੜੇ ਨਾ ਜੋ ਜੱਟ ਪਸ਼ਮੀਨਾ ਜੀ ਆਇਆ, ਪਤਾ ਨੀ ਕਿਹੜੇ ਕਿਹੜੇ ਨਾਂ ਹੈ।
ਆ ਯਾਰ। ਲੈ ਤੇਰੀ ਫੋਟੋ ਲੱਗੀ ਵੇਲਾ ਹੈ, ਵੇਲਾ ਭਾਲੂ, ਤੇਰੀ ਫੋਟੋ ਆ ਗਈ ਸੂਟਾਂ ਤੇ।
ਉਹ ਹੈ ਹੀ ਨਹੀਂ ਗੇ।
ਨਹੀਂ ਚੜਾਈ ਆ ਤੇਰੀ, ਠੀਕ ਹੈ ਯਾਰ। ਬਸ ਕਰੋ ਬੀਬੀਓ, ਢੇਰ ਏਡਾ ਲੱਗ ਗਿਆ।
ਸੂਟ ਤੇ ਸੂਟ ਚੜੀ ਜਾਂਦੇ।
ਬੀਬੀ ਸਾਡੀ ਰਾਜ ਦੀ ਲੈ।
ਓਹੋ, ਹਜੇ ਹੋਰ ਲੈਣੇ ਇਹਨਾਂ ਨੇ, ਹਜੇ ਕਿਹੜਾ ਖਤਮ ਹੋਈ।
ਹਜੇ ਦੋ ਦੁਕਾਨਾਂ ਹੋਰ ਲੱਭੀ ਜਾਂਦੇ ਹੁਣ।
ਹੋਰ ਹਜੇ ਕਹਿੰਦੇ ਉਹ ਦੁਕਾਨ ਤੇ ਆਣਾ ਵਾ,
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ।
ਪਤਾ ਨਹੀਂ ਕਿੰਨੇ ਹੀ ਆ।
ਆਸਟ੍ਰੇਲੀਅਨ ਬੱਚੇ, good job, good job, very good. ਰੱਖੋ। Very good, very good, very good. ਬਹਿ ਜਾਓ। ਹਾਂਜੀ
ਉਹ ਚਿੱਟਾ ਜਿਹੜਾ ਪਰਨਾ ਨੀ ਗਾ।
ਭੈਣ ਜੀ, ਤੁਸੀਂ ਇਹ ਦੱਸੋ, ਤੁਸੀਂ ਅੱਜ ਰਜਾਈ ਦੀ ਉਹ ਬਾਹਰ ਨਿਕਲਣਾ ਕਿ ਅੱਜ ਅੰਦਰ ਹੀ ਰਹਿਣਾ?
ਨਾ, ਮੈਂ ਮੈਂ ਤਾਂ ਜੈ ਬਸ ਹੁਣ ਧੁੱਪ ਨਿਕਲਦੀ ਤਾਂ ਨਿਕਲਦੇ ਬਾਹਰ, ਨਹੀਂ ਤਾਂ ਜੇ ਧਰਨਾ ਤਾਂ ਲੱਗਾ ਰਾਤ ਦਾ ਹੀ।
ਨਹੀਂ ਤਾਂ ਰਜਾਈ 'ਚ ਹੀ ਰਹਿਣਾ, ਇੱਥੇ ਧਰਨਾ ਲਾਉਣਾ। ਹੱਥ ਨਿੱਘੇ ਆ ਨਾ ਮੇਰੇ।
ਹਾਂ ਹਾਂ, ਵਧੀਆ ਵਾਹ, ਠੰਡੇ ਠੰਡੇ ਹੋਏ ਪਏ।